ਬਹੁਤ ਹੀ ਪਿਆਰੇ ਬੱਚਿਓ, ਅੱਜ ਅਸੀਂ ਦਸਵੀਂ ਜਮਾਤ ਦਾ ਪਹਿਲਾ ਅਧਿਆਇ ਵਾਸਤਵਿਕ ਸੰਖਿਆਵਾਂ ਸ਼ੁਰੂ ਕਰਨ ਜਾ ਰਹੇ ਹਾਂ। ਜੋ ਸੰਖਿਆਵਾਂ ਸਾਡੀ ਰੀਅਲ ਲਾਈਫ ਵਿੱਚ ਰੋਜ਼ਾਨਾ ਵਰਤੋਂ ਦੇ ਵਿੱਚ ਆਉਂਦੀਆਂ ਹਨ, ਉਹਨਾਂ ਨੂੰ ਰੀਅਲ ਨੰਬਰਸ ਭਾਵ ਵਾਸਤਵਿਕ ਸੰਖਿਆਵਾਂ ਕਿਹਾ ਜਾਂਦਾ ਹੈ। ਯੂਕਲਿਡ ਡਿਵੀਜ਼ਨ ਲੈਮਾ ਇੱਕ ਬਹੁਤ ਹੀ ਮਹੱਤਵਪੂਰਨ ਐਲਗੋਰਿਥਮ ਹੈ, ਜਿਸ ਦੀ ਵਰਤੋਂ ਅਭਿਆਸ ਇੱਕ ਪੁਆਇੰਟ ਇੱਕ ਦੇ ਸਾਰੇ ਸਵਾਲਾਂ ਨੂੰ ਹੱਲ ਕਰਨ ਵਿੱਚ ਕੀਤੀ ਜਾਵੇਗੀ। ਬੇਸਿਕਲੀ ਐਲਗੋਰਿਥਮ ਇੱਕ ਸਟੈਪ ਬਾਏ ਸਟੈਪ ਅਪਰੋਚ ਹੁੰਦੀ ਹੈ, ਜਿਸ ਦੇ ਨਾਲ ਕਿਸੇ ਵੀ ਸਮੱਸਿਆ ਦੇ ਹੱਲ ਨੂੰ ਬੜੀ ਹੀ ਆਸਾਨੀ ਦੇ ਨਾਲ ਲੱਭਿਆ ਜਾ ਸਕਦਾ ਹੈ। ਸੰਖਿਆਵਾਂ ਨੂੰ ਭਾਗ ਕਰਨਾ ਅਸੀਂ ਛੋਟੀਆਂ ਜਮਾਤਾਂ ਵਿੱਚ ਹੀ ਸਿੱਖ ਲੈਂਦੇ ਹਾਂ। ਜਿਸ ਸੰਖਿਆ ਨੂੰ ਭਾਗ ਕੀਤਾ ਜਾਵੇ, ਉਸ ਨੂੰ ਭਾਜ ਕਿਹਾ ਜਾਂਦਾ ਹੈ। ਜਿਸ ਸੰਖਿਆ ਦੇ ਨਾਲ ਭਾਗ ਕੀਤਾ ਜਾਵੇ, ਉਸ ਨੂੰ ਭਾਜਕ ਕਿਹਾ ਜਾਂਦਾ ਹੈ। ਭਾਗ ਕਰਨ ਤੋਂ ਬਾਅਦ ਜੋ ਸਾਨੂੰ ਆਨਸਰ ਪ੍ਰਾਪਤ ਹੁੰਦਾ ਹੈ, ਉਸ ਨੂੰ ਭਾਗਫਲ ਕਿਹਾ ਜਾਂਦਾ ਹੈ। ਡਿਵੀਜ਼ਨ ਦੇ ਅਖੀਰਲੇ ਸਟੈਪਸ ਵਿੱਚ ਜੋ ਸੰਖਿਆ ਸਾਨੂੰ ਮਿਲੇ, ਉਸ ਨੂੰ ਬਾਕੀ ਕਿਹਾ ਜਾਂਦਾ ਹੈ। ਔਰ ਇੰਗਲਿਸ਼ ਦੇ ਵਿੱਚ ਭਾਜ ਨੂੰ ਡਿਵੀਡੈਂਡ, ਭਾਜਕ ਨੂੰ ਡਿਵਾਈਜ਼ਰ, ਭਾਗਫਲ ਨੂੰ ਕੋਸ਼ੈਂਟ ਅਤੇ ਬਾਕੀ ਨੂੰ ਰਿਮਾਈਂਡਰ ਕਿਹਾ ਜਾਂਦਾ ਹੈ। ਇੱਕ ਉਦਾਹਰਨ ਲੈ ਕੇ ਅਸੀਂ ਯੂਕਲਿਡ ਡਿਵੀਜ਼ਨ ਲੈਮੇ ਦੇ ਕਨਸੈਪਟ ਨੂੰ ਸਮਝਦੇ ਹਾਂ। ਪਹਿਲੇ ਕੇਸ ਵਿੱਚ ਅਸੀਂ ਦੋ ਸੰਖਿਆਵਾਂ ਲਈਆਂ, ਚਾਰ ਅਤੇ ਨੌ। ਜਦੋਂ ਅਸੀਂ ਨੌ ਨੂੰ ਚਾਰ ਨਾਲ ਭਾਗ ਕੀਤਾ ਤਾਂ ਭਾਗਫਲ ਦੋ ਆਇਆ ਅਤੇ ਬਾਕੀ ਇੱਕ। ਦੂਸਰੇ ਕੇਸ ਵਿੱਚ ਅਸੀਂ ਦੋ ਸੰਖਿਆਵਾਂ ਲਈਆਂ, ਚਾਰ ਅਤੇ ਅੱਠ। ਜਦੋਂ ਅਸੀਂ ਅੱਠ ਨੂੰ ਚਾਰ ਨਾਲ ਭਾਗ ਕੀਤਾ ਤਾਂ ਭਾਗਫਲ ਦੋ ਆਇਆ ਅਤੇ ਬਾਕੀ ਸਿਫਰ। ਇੱਥੇ ਤਿੰਨ ਗੱਲਾਂ ਧਿਆਨ ਦੇਣ ਯੋਗ ਹਨ। ਨੰਬਰ ਇੱਕ, ਦੋਵੇਂ ਸੰਖਿਆਵਾਂ ਭਾਜ ਅਤੇ ਭਾਜਕ ਵਾਸਤਵਿਕ ਸੰਖਿਆਵਾਂ ਹਨ। ਨੰਬਰ ਦੋ, ਬਾਕੀ ਦਾ ਮੁੱਲ ਭਾਜਕ ਦੇ ਮੁੱਲ ਨਾਲੋਂ ਹਮੇਸ਼ਾ ਘੱਟ ਹੋਵੇਗਾ। ਨੰਬਰ ਤਿੰਨ, ਬਾਕੀ ਦਾ ਮੁੱਲ ਸਿਫਰ ਦੇ ਬਰਾਬਰ ਵੀ ਹੋ ਸਕਦਾ ਹੈ। ਅੰਕ ਨੌ ਨੂੰ ਇਸ ਤਰ੍ਹਾਂ ਵੀ ਲਿਖਿਆ ਜਾ ਸਕਦਾ, ਨੌ ਬਰਾਬਰ ਚਾਰ ਗੁਣਾ ਦੋ ਜਮ੍ਹਾਂ ਇੱਕ, nine is equal to four multiply two plus one। ਇੱਥੇ ਨੌ ਸਾਡੇ ਕੋਲ ਭਾਜ ਹੈ, ਚਾਰ ਭਾਜਕ, ਦੋ ਭਾਗਫਲ ਅਤੇ ਇੱਕ ਬਾਕੀ ਦੇ ਰੂਪ ਵਿੱਚ ਹੈ। So we can write it as ਭਾਜ ਬਰਾਬਰ ਭਾਜਕ ਗੁਣਾ ਭਾਗਫਲ ਪਲੱਸ ਬਾਕੀ। Dividend is equal to divisor multiply quotient plus remainder। ਅਤੇ ਪਿਛਲੀਆਂ ਉਦਾਹਰਨਾਂ ਤੋਂ ਅਸੀਂ ਇਸ ਸਿੱਟੇ ਤੱਕ ਪਹੁੰਚੇ ਸੀ ਕਿ ਬਾਕੀ ਦਾ ਮੁੱਲ ਜਾਂ ਤਾਂ ਸਿਫਰ ਦੇ ਬਰਾਬਰ ਹੋਏਗਾ ਜਾਂ ਸਿਫਰ ਨਾਲੋਂ ਵੱਡਾ ਹੋਏਗਾ ਅਤੇ ਭਾਜਕ ਨਾਲੋਂ ਹਮੇਸ਼ਾ ਛੋਟਾ ਹੋਏਗਾ।
ਇਸ ਤਰ੍ਹਾਂ ਅਸੀਂ ਯੂਕਲਿਡ ਡਿਵੀਜ਼ਨ ਲੈਮਾ ਨੂੰ ਸਵਾਲਾਂ ਦੇ ਉੱਪਰ ਇੱਕ ਫਾਰਮੂਲੇ ਦੇ ਰੂਪ ਵਿੱਚ ਅਪਲਾਈ ਕਰ ਸਕਦੇ ਹਾਂ। ਆਓ ਹੁਣ ਅਭਿਆਸ ਇੱਕ ਪੁਆਇੰਟ ਇੱਕ ਦੇ ਸਵਾਲਾਂ ਨੂੰ ਹੱਲ ਕਰੀਏ। ਸਵਾਲ ਨੰਬਰ ਇੱਕ, ਹੇਠਾਂ ਦਿੱਤੀਆਂ ਸੰਖਿਆਵਾਂ ਦਾ ਮਾਸਾਵਾ ਪਤਾ ਕਰਨ ਲਈ ਯੂਕਲਿਡ ਵੰਡ ਐਲਗੋਰਿਥਮ ਦਾ ਪ੍ਰਯੋਗ ਕਰੋ। ਮਾਸਾਵਾ ਦੀ ਫੁੱਲ ਫਾਰਮ ਮਹੱਤਮ ਸਮਾਵਰਤਕ ਔਰ ਇਸ ਨੂੰ ਇੰਗਲਿਸ਼ ਵਿੱਚ ਐਚ ਸੀ ਐਫ ਕਿਹਾ ਜਾਂਦਾ ਹੈ। H C F the full form highest common factor. Its other name is G C D, greatest common divisor. Application of Euclid division algorithm. ਇਸ ਦੀ ਵਰਤੋਂ ਕਰਕੇ ਅਸੀਂ ਦੋ ਜਾਂ ਦੋ ਤੋਂ ਜ਼ਿਆਦਾ ਸੰਖਿਆਵਾਂ ਦਾ ਮਾਸਾਵਾ ਐਚ ਸੀ ਐਫ ਪਤਾ ਕਰ ਸਕਦੇ ਹਾਂ। ਮਾਸਾਵਾ ਪਤਾ ਕਰਨ ਲਈ ਭਾਗ ਵਿਧੀ ਡਿਵੀਜ਼ਨ ਮੈਥਡ ਦੀ ਵਰਤੋਂ ਕੀਤੀ ਜਾਵੇਗੀ। ਹੁਣ ਅਸੀਂ ਛੋਟੀ ਜਿਹੀ ਉਦਾਹਰਨ ਲੈ ਕੇ ਭਾਗ ਵਿਧੀ ਨੂੰ ਅਪਲਾਈ ਕਰਾਂਗੇ ਅਤੇ ਮਾਸਾਵਾ ਪਤਾ ਕਰਾਂਗੇ। ਇੱਥੇ ਮੇਰੇ ਕੋਲ ਦੋ ਸੰਖਿਆਵਾਂ ਹਨ, ਦਸ ਐਂਡ ਪੰਦਰਾਂ। ਵੱਡੀ ਸੰਖਿਆ ਭਾਜ ਹੋਏਗੀ ਅਤੇ ਛੋਟੀ ਸੰਖਿਆ ਭਾਜਕ। ਹੁਣ ਅਸੀਂ ਪੰਦਰਾਂ ਨੂੰ ਦਸ ਦੇ ਨਾਲ ਭਾਗ ਕਰਾਂਗੇ। ਦਸ ਵਨ ਦਾ ਦਸ ਆ ਗਿਆ ਔਰ ਸਾਡੇ ਕੋਲ ਭਾਗਫਲ ਆ ਗਿਆ ਇੱਕ ਅਤੇ ਬਾਕੀ ਆ ਗਿਆ ਪੰਜ। ਪਰ ਸੈਕਿੰਡ ਸਟੈਪ ਦੇ ਵਿੱਚ ਜੋ ਬਾਕੀ ਹੈ ਉਹ ਭਾਜਕ ਦੇ ਰੂਪ ਵਿੱਚ ਕੰਮ ਕਰੇਗਾ ਅਤੇ ਜੋ ਭਾਜਕ ਹੈ ਉਹ ਭਾਜ ਦੇ ਰੂਪ ਵਿੱਚ ਕੰਮ ਕਰੇਗਾ। ਹੁਣ ਅਸੀਂ ਦਸ ਨੂੰ ਡਿਵਾਈਡ ਕਰਾਂਗੇ ਪੰਜ ਦੇ ਨਾਲ। ਪੰਜ ਟੂ ਦਾ ਆਪਣੇ ਕੋਲ ਆ ਗਿਆ ਦਸ ਅਤੇ ਬਾਕੀ ਆ ਗਿਆ ਜ਼ੀਰੋ। ਔਰ ਇਸ ਵਿਧੀ ਵਿੱਚ ਬਾਕੀ ਹਮੇਸ਼ਾ ਹੀ ਸਿਫਰ ਆਏਗਾ। ਜਿਹੜੀ ਅਸੀਂ ਨੋਰਮਲ ਭਾਗ ਕਰਦੇ ਹਾਂ, ਉਹਦੇ ਵਿੱਚ ਬਾਕੀ ਸਿਫਰ ਆ ਵੀ ਸਕਦਾ ਅਤੇ ਨਹੀਂ ਵੀ ਆ ਸਕਦਾ, ਪਰ ਜਿਹੜੀ ਵਿਧੀ ਅਸੀਂ ਮਾਸਾਵਾ ਲੱਭਣ ਲਈ ਅਪਲਾਈ ਕਰਦੇ ਹਾਂ, ਉਹਦੇ ਵਿੱਚ ਬਾਕੀ ਹਮੇਸ਼ਾ ਹੀ ਸਿਫਰ ਆਏਗਾ। ਔਰ ਇਸ ਦੇ ਵਿੱਚ ਅਖੀਰਲਾ ਭਾਜਕ ਸਾਡੇ ਕੋਲ ਪੰਜ ਹੈ ਅਤੇ ਇਹੀ ਭਾਜਕ ਸਾਡੇ ਕੋਲ ਮਾਸਾਵਾ ਹੋਏਗਾ, ਤਾਂ ਸਾਡੇ ਕੋਲ ਐਚ ਸੀ ਐਫ ਆ ਜਾਏਗਾ ਪੰਜ। ਹੁਣ ਅਸੀਂ ਪਹਿਲੇ ਸਵਾਲ ਦੇ ਪਹਿਲੇ ਭਾਗ ਦਾ ਹੱਲ ਕਰਾਂਗੇ, ਜਿਸ ਵਿੱਚ ਸਾਡੇ ਕੋਲ ਦੋ ਸੰਖਿਆਵਾਂ ਹਨ, ਇੱਕ ਸੌ ਪੈਂਤੀ ਅਤੇ ਦੋ ਸੌ ਪੱਚੀ। ਵੱਡੀ ਸੰਖਿਆ ਦੋ ਸੌ ਪੱਚੀ, ਜਿਸ ਨੂੰ ਅਸੀਂ ਭਾਜ ਮੰਨਾਂਗੇ, ਛੋਟੀ ਸੰਖਿਆ ਇੱਕ ਸੌ ਪੈਂਤੀ, ਜਿਸ ਨੂੰ ਅਸੀਂ ਭਾਜਕ ਮੰਨਾਂਗੇ। ਇਸ ਸਵਾਲ ਵਿੱਚ ਅਸੀਂ ਦੋਵੇਂ ਸੰਖਿਆਵਾਂ ਦਾ ਮਾਸਾਵਾ ਯਾਨੀ ਕਿ ਐਚ ਸੀ ਐਫ ਪਤਾ ਕਰਾਂਗੇ। ਇੱਥੇ ਅਸੀਂ ਯੂਕਲਿਡ ਵੰਡ ਵਿਧੀ ਦਾ ਪ੍ਰਯੋਗ ਕਰਾਂਗੇ। ਇੱਕ ਵਾਰ ਅਸੀਂ ਇਸ ਨੂੰ ਰਿਵਾਈਜ਼ ਕਰਦੇ ਹਾਂ। ਭਾਜ ਬਰਾਬਰ ਭਾਜਕ ਗੁਣਾ ਭਾਗਫਲ ਪਲੱਸ ਬਾਕੀ। In English, dividend is equal to divisor multiply quotient plus remainder. Remainder the value ਹਮੇਸ਼ਾ ਹੀ ਜ਼ੀਰੋ ਦੇ ਬਰਾਬਰ ਜਾਂ ਜ਼ੀਰੋ ਤੋਂ ਵੱਡੀ ਹੋਏਗੀ ਅਤੇ ਡਿਵਾਈਜ਼ਰ ਨਾਲੋਂ ਛੋਟੀ ਹੋਏਗੀ। In symbolic form, capital D is equal to small d multiply Q plus R.
Where r is greater than or equal to zero and less than d, where capital D stands for dividend, small d stands for divisor, Q means quotient and R means remainder. ਜਦੋਂ ਇੱਕ ਤੇ ਖੜਾਂਗੇ ਤਾਂ ਸਾਡੇ ਕੋਲ ਆ ਜਾਏਗਾ ਇੱਕ ਸੌ ਪੈਂਤੀ, ਪਰ ਜੇਕਰ ਅਸੀਂ ਇੱਕ ਸੌ ਪੈਂਤੀ ਨੂੰ ਦੋ ਤੇ ਲੈ ਕੇ ਜਾਵਾਂਗੇ ਤਾਂ ਉਸ ਦੀ ਵੈਲਿਊ ਦੋ ਸੌ ਸੱਤਰ ਆਏਗੀ, ਜਿਹੜੀ ਕਿ ਦੋ ਸੌ ਪੱਚੀ ਨਾਲੋਂ ਜ਼ਿਆਦਾ ਹੋ ਜਾਏਗੀ। ਇਸ ਲਈ ਅਸੀਂ ਇੱਕ ਸੌ ਪੈਂਤੀ ਨੂੰ ਇੱਕ ਤੇ ਲੈ ਕੇ ਜਾਵਾਂਗੇ। ਜਦੋਂ ਦੋ ਸੌ ਪੱਚੀ ਵਿੱਚੋਂ ਇੱਕ ਸੌ ਪੈਂਤੀ ਨੂੰ ਮਾਈਨਸ ਕਰਾਂਗੇ ਤਾਂ ਆਪਣੇ ਕੋਲ ਨੱਬੇ ਆ ਜਾਏਗਾ। ਹੁਣ ਇਹ ਹੈਗਾ ਸਾਡਾ ਪਹਿਲਾ ਸਟੈਪ। ਪਹਿਲੇ ਸਟੈਪ ਦੇ ਵਿੱਚ ਸਾਡਾ ਬਾਕੀ ਨੱਬੇ ਹੈ ਅਤੇ ਭਾਜਕ ਇੱਕ ਸੌ ਪੈਂਤੀ। ਸੈਕਿੰਡ ਸਟੈਪ ਦੇ ਵਿੱਚ ਜੋ ਨੱਬੇ ਹੈ ਉਹ ਭਾਜਕ ਦਾ ਕੰਮ ਕਰੇਗਾ ਅਤੇ ਜਿਹੜਾ ਇੱਕ ਸੌ ਪੈਂਤੀ ਆ ਉਹ ਭਾਜ ਦਾ ਕੰਮ ਕਰੇਗਾ। ਇਸ ਤੋਂ ਬਾਅਦ ਅਸੀਂ ਨੱਬੇ ਨੂੰ ਇੱਕ 'ਤੇ ਲੈ ਕੇ ਜਾਵਾਂਗੇ ਤਾਂ ਸਾਡਾ ਨੱਬੇ ਆ ਜਾਏਗਾ, ਪਰ ਜੇਕਰ ਅਸੀਂ ਨੱਬੇ ਨੂੰ ਦੋ 'ਤੇ ਲੈ ਕੇ ਜਾਵਾਂਗੇ ਤਾਂ ਸਾਡਾ ਇੱਕ ਸੌ ਅੱਸੀ ਆਏਗਾ, ਜਿਹੜਾ ਕਿ ਇੱਕ ਸੌ ਪੈਂਤੀ ਨਾਲੋਂ ਜ਼ਿਆਦਾ ਹੋ ਜਾਏਗਾ। ਇਸ ਲਈ ਅਸੀਂ ਨੱਬੇ ਨੂੰ ਇੱਕ ਇੱਕ 'ਤੇ ਰੱਖਾਂਗੇ। ਇੱਕ ਸੌ ਪੈਂਤੀ ਵਿੱਚੋਂ ਜਦੋਂ ਨੱਬੇ ਨੂੰ ਮਾਈਨਸ ਕੀਤਾ ਤਾਂ ਸਾਡਾ ਪੰਤਾਲੀ ਆ ਜਾਏਗਾ। ਇਹ ਸਾਡੇ ਕੋਲ ਸੈਕਿੰਡ ਸਟੈਪ ਹੈ, ਜਿਸ ਦੇ ਵਿੱਚ ਭਾਜ ਇੱਕ ਸੌ ਪੈਂਤੀ ਹੈ, ਭਾਜਕ ਨੱਬੇ ਹੈ ਅਤੇ ਬਾਕੀ ਪੰਤਾਲੀ ਹੈ। ਜੇਕਰ ਹੁਣ ਮੈਂ ਪੰਤਾਲੀ ਨੂੰ ਇੱਕ 'ਤੇ ਲੈ ਕੇ ਜਾਂਦਾ ਤਾਂ ਮੇਰਾ ਪੰਤਾਲੀ ਹੀ ਆ ਜਾਣਾ ਸੀ, ਜੋ ਕਿ ਨੱਬੇ ਨਾਲੋਂ ਹਾਲੇ ਬਹੁਤ ਘੱਟ ਹੈ। ਸੋ ਮੈਂ ਪੰਤਾਲੀ ਨੂੰ ਦੋ 'ਤੇ ਲੈ ਕੇ ਜਾਵਾਂਗਾ। ਸੋ ਜਦੋਂ ਪੰਤਾਲੀ ਨੂੰ ਮੈਂ ਦੋ 'ਤੇ ਖੜਿਆ ਤਾਂ ਮੇਰਾ ਨੱਬੇ ਆਏਗਾ ਅਤੇ ਬਾਕੀ ਸਿਫਰ ਆਏਗਾ। ਜਿਵੇਂ ਕਿ ਪਹਿਲਾਂ ਵੀ ਐਕਸਪਲੇਨ ਕੀਤਾ ਸੀ ਕਿ ਜਦੋਂ ਅਸੀਂ ਯੂਕਲਿਡ ਮੈਥਡ ਦੇ ਨਾਲ, ਯੂਕਲਿਡ ਵੰਡ ਵਿਧੀ ਦੇ ਨਾਲ ਅਸੀਂ ਮਾਸਾਵਾ ਫਾਈਂਡ ਕਰਦੇ ਹਾਂ ਤਾਂ ਬਾਕੀ ਹਮੇਸ਼ਾ ਸਿਫਰ ਆਉਂਦਾ ਹੈ। ਨਾਰਮਲ ਡਿਵੀਜ਼ਨ ਦੇ ਵਿੱਚ ਰਿਮਾਈਂਡਰ ਸਿਫਰ ਆ ਵੀ ਸਕਦਾ ਅਤੇ ਨਹੀਂ ਵੀ ਆ ਸਕਦਾ। ਸਵਾਲ ਦੇ ਜਿਹੜੇ ਭਾਗ ਵਿੱਚ ਵੀ ਬਾਕੀ ਸਿਫਰ ਆ ਜੇ, ਉਹੀ ਇਸ ਦਾ ਅਖੀਰਲਾ ਸਟੈਪ ਹੋਏਗਾ। ਇਸ ਸਵਾਲ ਦੇ ਵਿੱਚ ਅਸੀਂ ਟੋਟਲ ਤਿੰਨ ਸਟੈਪ ਯੂਜ਼ ਕੀਤੇ ਹਨ ਅਤੇ ਤੀਜੇ ਸਟੈਪ ਦੇ ਵਿੱਚ ਸਾਡਾ ਰਿਮਾਈਂਡਰ ਜ਼ੀਰੋ ਆਇਆ ਹੈ। ਤੇ ਇਸ ਦੇ ਵਿੱਚ ਅਸੀਂ ਲਾਸਟ ਡਿਵਾਈਜ਼ਰ ਦੇਖਾਂਗੇ, ਜੋ ਕਿ ਪੰਤਾਲੀ ਹੈ। ਜਿਹੜਾ ਲਾਸਟ ਡਿਵਾਈਜ਼ਰ ਆਏਗਾ ਉਹੀ ਸਾਡਾ ਮਾਸਾਵਾ ਹੋਏਗਾ। ਸਾਡੇ ਇੱਥੇ ਐਚ ਸੀ ਐਫ ਦੀ ਵੈਲਿਊ ਪੰਤਾਲੀ ਆਏਗੀ, ਕਿਉਂਕਿ ਪੰਤਾਲੀ ਹੀ ਸਾਡਾ ਲਾਸਟ ਡਿਵਾਈਜ਼ਰ ਹੈ। ਭਾਜ ਦੋ ਸੌ ਪੱਚੀ, ਭਾਜਕ ਇੱਕ ਸੌ ਪੈਂਤੀ, ਭਾਗਫਲ ਇੱਕ ਅਤੇ ਬਾਕੀ ਨੱਬੇ ਹੈ। ਇਸੇ ਤਰ੍ਹਾਂ ਸਟੈਪ ਨੰਬਰ ਦੋ ਦੇ ਵਿੱਚ ਸਾਡੇ ਕੋਲ ਭਾਜ ਇੱਕ ਸੌ ਪੈਂਤੀ, ਭਾਜਕ ਨੱਬੇ, ਭਾਗਫਲ ਇੱਕ ਅਤੇ ਬਾਕੀ ਪੰਤਾਲੀ ਹੈ। ਸਟੈਪ ਨੰਬਰ ਤਿੰਨ ਦੇ ਵਿੱਚ ਸਾਡੇ ਕੋਲ ਭਾਜ ਨੱਬੇ ਹੈ, ਭਾਜਕ ਪੰਤਾਲੀ, ਭਾਗਫਲ ਦੋ ਅਤੇ ਬਾਕੀ ਜ਼ੀਰੋ ਹੈ। ਇਸ ਐਲਗੋਰਿਥਮ ਦੇ ਤੀਸਰੇ ਸਟੈਪ ਦੇ ਵਿੱਚ ਸਾਡੇ ਕੋਲ ਬਾਕੀ ਜ਼ੀਰੋ ਹੈ ਅਤੇ ਭਾਜਕ ਪੰਤਾਲੀ ਹੈ। ਇਸ ਤਰ੍ਹਾਂ ਸਾਡੇ ਕੋਲ ਮਾਸਾਵਾ ਜਿਹੜਾ ਹੈਗਾ ਵਾ ਉਹ ਫੋਰਟੀ ਫਾਈਵ ਆਏਗਾ। H C F is equal to forty five. ਹੁਣ ਅਸੀਂ ਪਹਿਲੇ ਸਵਾਲ ਦਾ ਤੀਸਰਾ ਭਾਗ ਹੱਲ ਕਰਾਂਗੇ, ਜਿਸ ਵਿੱਚ ਸਾਡੇ ਕੋਲ ਦੋ ਸੰਖਿਆਵਾਂ ਹਨ, ਅੱਠ ਸੌ ਸਤਾਹਠ ਅਤੇ ਦੋ ਸੌ ਪਚਵੰਜਾ। ਅਸੀਂ ਇਹਨਾਂ ਦੋਨਾਂ ਸੰਖਿਆਵਾਂ ਦਾ ਮਾਸਾਵਾ ਪਤਾ ਕਰਾਂਗੇ। ਅਸੀਂ ਵੱਡੀ ਸੰਖਿਆ ਨੂੰ ਭਾਜ ਮੰਨ ਕੇ ਚੱਲਦੇ ਹਾਂ, ਯਾਨੀ ਕਿ ਡਿਵੀਡੈਂਡ, ਅਤੇ ਛੋਟੀ ਸੰਖਿਆ ਨੂੰ ਭਾਜਕ ਮੰਨ ਕੇ ਚੱਲਦੇ ਹਾਂ, ਯਾਨੀ ਕਿ ਡਿਵਾਈਜ਼ਰ। ਜੇਕਰ ਹੁਣ ਅਸੀਂ ਦੋ ਸੌ ਪਚਵੰਜਾ ਨੂੰ ਇੱਕ ਜਾਂ ਦੋ 'ਤੇ ਲੈ ਕੇ ਚੱਲਦੇ ਹਾਂ ਤਾਂ ਇਸ ਦਾ ਆਨਸਰ ਅੱਠ ਸੌ ਸਤਾਹਠ ਨਾਲੋਂ ਬਹੁਤ ਛੋਟਾ ਆਏਗਾ। ਇਸ ਲਈ ਅਸੀਂ ਦੋ ਸੌ ਪਚਵੰਜਾ ਨੂੰ ਤਿੰਨ 'ਤੇ ਲੈ ਕੇ ਜਾਵਾਂਗੇ। ਜੋ ਤਿੰਨ 'ਤੇ ਲੈ ਕੇ ਗਏ ਤਾਂ ਸਾਡੇ ਕੋਲ ਆਏਗਾ ਸੈਵਨ ਸਿਕਸਟੀ ਫਾਈਵ ਅਤੇ ਇੱਥੋਂ ਬਾਕੀ ਸਾਨੂੰ ਮਿਲੇਗਾ ਇੱਕ ਸੌ ਦੋ। ਹੁਣ ਸਾਡੇ ਕੋਲ ਪਹਿਲੇ ਸਟੈਪ ਕੰਪਲੀਟ ਹੋ ਗਿਆ ਔਰ ਦੂਜੇ ਸਟੈਪ ਦੇ ਵਿੱਚ ਜੋ ਬਾਕੀ ਹੈ ਉਹ ਭਾਜਕ ਦਾ ਕੰਮ ਕਰੇਗਾ ਅਤੇ ਜੋ ਭਾਜਕ ਹੋਏਗਾ ਉਹ ਭਾਜ ਦਾ ਕੰਮ ਕਰੇਗਾ। ਸੈਕਿੰਡ ਸਟੈਪ ਦੇ ਵਿੱਚ ਜਦੋਂ ਹੁਣ ਅਸੀਂ ਇੱਕ ਸੌ ਦੋ ਨੂੰ ਇੱਕ 'ਤੇ ਲੈ ਕੇ ਜਾਵਾਂਗੇ ਤਾਂ ਆਨਸਰ ਦੋ ਸੌ ਪਚਵੰਜਾ ਨਾਲੋਂ ਛੋਟਾ ਆਏਗਾ। ਇਸ ਲਈ ਅਸੀਂ ਇੱਕ ਸੌ ਦੋ ਨੂੰ ਦੋ 'ਤੇ ਲੈ ਕੇ ਚੱਲਦੇ ਹਾਂ। ਜਦੋਂ ਇੱਕ ਸੌ ਦੋ ਨੂੰ ਅਸੀਂ ਦੋ 'ਤੇ ਲੈ ਕੇ ਗਏ ਤਾਂ ਸਾਡਾ ਆਨਸਰ ਬਣੇਗਾ ਦੋ ਸੌ ਚਾਰ। ਦੋ ਸੌ ਪਚਵੰਜਾ ਦੇ ਵਿੱਚੋਂ ਦੋ ਸੌ ਚਾਰ ਨੂੰ ਮਾਈਨਸ ਕਰਨ 'ਤੇ ਸਾਡੇ ਕੋਲ ਬਾਕੀ ਆਏਗਾ ਫਿਫਟੀ ਵਨ। ਇੱਥੋਂ ਤੱਕ ਸਾਡਾ ਸੈਕਿੰਡ ਸਟੈਪ ਕੰਪਲੀਟ ਹੋ ਜਾਂਦਾ ਹੈ। ਸਵਾਲ ਦੇ ਤੀਸਰੇ ਭਾਗ ਵਿੱਚ ਅਸੀਂ ਇੱਕ ਸੌ ਦੋ ਨੂੰ ਇਕਵੰਜਾ ਨਾਲ ਭਾਗ ਕਰਾਂਗੇ। ਜਦੋਂ ਅਸੀਂ ਇਕਵੰਜਾ ਨੂੰ ਇੱਕ 'ਤੇ ਲੈ ਕੇ ਗਏ ਤਾਂ ਸਾਡਾ ਆਨਸਰ ਇੱਕ ਸੌ ਦੋ ਨਾਲੋਂ ਬਹੁਤ ਛੋਟਾ ਆਏਗਾ। ਇਸ ਲਈ ਅਸੀਂ ਇਕਵੰਜਾ ਨੂੰ ਦੋ 'ਤੇ ਲੈ ਕੇ ਚੱਲਦੇ ਹਾਂ। ਜਦੋਂ ਦੋ 'ਤੇ ਲੈ ਕੇ ਗਏ ਤਾਂ ਸਾਡੇ ਕੋਲ ਆਨਸਰ ਆਏਗਾ ਇੱਕ ਸੌ ਦੋ ਅਤੇ ਬਾਕੀ ਸਿਫਰ ਆਏਗਾ। ਜਿਵੇਂ ਕਿ ਪਹਿਲੇ ਸਵਾਲ ਦੇ ਵਿੱਚ ਵੀ ਇਹ ਚੀਜ਼ ਐਕਸਪਲੇਨ ਕੀਤੀ ਸੀ ਕਿ ਜਦੋਂ ਅਸੀਂ ਯੂਕਲਿਡ ਡਿਵੀਜ਼ਨ ਐਲਗੋਰਿਥਮ ਦੇ ਨਾਲ ਮਾਸਾਵਾ ਫਾਈਂਡ ਕਰਾਂਗੇ ਤਾਂ ਅੰਤ ਵਿੱਚ ਬਾਕੀ ਹਮੇਸ਼ਾ ਸਿਫਰ ਆਏਗਾ। ਸਵਾਲ ਦੇ ਤੀਸਰੇ ਸਟੈਪ ਦੇ ਵਿੱਚ ਰਿਮਾਈਂਡਰ ਜ਼ੀਰੋ ਆਇਆ ਹੈ, ਇਸ ਲਈ ਲਾਸਟ ਡਿਵਾਈਜ਼ਰ ਇਕਵੰਜਾ ਹੋਏਗਾ। So according to application of Euclid division algorithm, H C F will be equal to fifty-one ਹੈ। ਭਾਜਕ ਦੋ ਸੌ ਪਚਵੰਜਾ, ਭਾਗਫਲ ਤਿੰਨ ਅਤੇ ਬਾਕੀ ਇੱਕ ਸੌ ਦੋ ਹੈ। ਸਟੈਪ ਨੰਬਰ ਦੋ ਦੇ ਵਿੱਚ ਭਾਜ ਦੋ ਸੌ ਪਚਵੰਜਾ ਹੈ, ਭਾਜਕ ਇੱਕ ਸੌ ਦੋ, ਭਾਗਫਲ ਦੋ ਅਤੇ ਬਾਕੀ ਇਕਵੰਜਾ ਹੈ। ਸਟੈਪ ਨੰਬਰ ਤਿੰਨ ਦੇ ਵਿੱਚ ਭਾਜ ਇੱਕ ਸੌ ਦੋ ਹੈ, ਭਾਜਕ ਇਕਵੰਜਾ ਹੈ, ਭਾਗਫਲ ਦੋ ਅਤੇ ਬਾਕੀ ਸਿਫਰ ਹੈ। ਜਿਵੇਂ ਕਿ ਹੁਣ ਸਾਡੇ ਲਾਸਟ ਸਟੈਪ ਦੇ ਵਿੱਚ ਬਾਕੀ ਸਿਫਰ ਹੈ ਤੇ ਇੱਥੇ ਅਸੀਂ ਲਾਸਟ ਡਿਵਾਈਜ਼ਰ ਨੂੰ ਕਾਊਂਟ ਕਰਾਂਗੇ। ਲਾਸਟ ਡਿਵਾਈਜ਼ਰ ਸਾਡੇ ਕੋਲ ਇਕਵੰਜਾ ਹੈ। ਇਨ ਪੰਜਾਬੀ ਅਖੀਰਲਾ ਭਾਜਕ ਇਕਵੰਜਾ ਹੈ, ਸੋ ਸਾਡੇ ਕੋਲ H C F ਇਕਵੰਜਾ ਆਏਗਾ, ਜੋ ਕਿ ਸਾਡਾ ਰਾਈਟ ਆਨਸਰ ਹੋਵੇਗਾ। ਇਸ ਤੋਂ ਬਾਅਦ ਅਸੀਂ ਕੁਐਸਚਨ ਨੰਬਰ ਸੈਕਿੰਡ ਵੱਲ ਮੂਵ ਕਰਦੇ ਹਾਂ ਔਰ ਪੜ੍ਹਦੇ ਹਾਂ ਇਸ ਦੀ ਸਟੇਟਮੈਂਟ। ਦਿਖਾਓ ਕਿ ਕੋਈ ਵੀ ਧਨਾਤਮਕ ਸੰਪੂਰਨ ਸੰਖਿਆ ਛੇ ਕਿਊ ਪਲੱਸ ਇੱਕ ਜਾਂ ਛੇ ਕਿਊ ਪਲੱਸ ਤਿੰਨ ਜਾਂ ਛੇ ਕਿਊ ਪਲੱਸ ਪੰਜ ਦੇ ਰੂਪ ਵਿੱਚ ਹੁੰਦੀ ਹੈ। Show that any positive odd integer is of the form six q plus one or six q plus three or six q plus five, where q is some integer. ਹੁਣ ਅਸੀਂ ਕੁਐਸਚਨ ਨੰਬਰ ਸੈਕਿੰਡ ਦਾ ਹੱਲ ਕਰਾਂਗੇ। ਮੰਨ ਲਓ ਸਾਡੇ ਕੋਲ ਕੋਈ ਟਾਂਕ ਸੰਪੂਰਨ ਸੰਖਿਆ a ਹੈ ਅਤੇ b ਬਰਾਬਰ ਛੇ ਹੈ। ਅਸੀਂ b ਦੀ ਵੈਲਿਊ ਛੇ ਹੀ ਕਿਉਂ ਲੈਣੀ ਹੈ? ਜਦੋਂ ਅਸੀਂ ਕੁਐਸਚਨ ਦੀ ਸਟੇਟਮੈਂਟ ਪੜ੍ਹਦੇ ਹਾਂ ਤਾਂ ਇਹ ਹਿੰਟ ਸਟੇਟਮੈਂਟ ਵਿੱਚ ਹੀ ਛਿਪਿਆ ਹੋਇਆ ਹੈ। ਇੱਥੇ ਸਾਡੇ ਕੋਲ a ਅਤੇ b ਦੋਵੇਂ ਵਾਸਤਵਿਕ ਸੰਖਿਆਵਾਂ ਹਨ ਅਤੇ ਯੂਕਲਿਡ ਲੈਮੇ ਦੇ ਅਨੁਸਾਰ a ਨੂੰ b ਦੇ ਨਾਲ ਭਾਗ ਕੀਤਾ ਜਾਏਗਾ ਤਾਂ ਸਾਡੇ ਕੋਲ ਦੋ ਸੰਪੂਰਨ ਸੰਖਿਆਵਾਂ ਹੋਰ ਆਉਣਗੀਆਂ, ਇੱਕ q ਹੋਏਗੀ, ਇੱਕ r। Q ਤੋਂ ਕੋਸ਼ੈਂਟ ਯਾਨੀ ਕਿ ਭਾਗਫਲ ਤੇ r ਦਾ ਮੀਨਿੰਗ ਰਿਮਾਈਂਡਰ ਯਾਨੀ ਕਿ ਬਾਕੀ।
ਅਭਿਆਸ ਇੱਕ ਪੁਆਇੰਟ ਇੱਕ ਦੇ ਸਾਰੇ ਸਵਾਲ ਕਰਨ ਲਈ ਸਾਨੂੰ ਇਸ ਫਾਰਮੂਲੇ ਨੂੰ ਹਮੇਸ਼ਾ ਯਾਦ ਰੱਖਣਾ ਪਵੇਗਾ, ਭਾਜ ਬਰਾਬਰ ਭਾਜਕ ਗੁਣਾ ਭਾਗਫਲ ਪਲੱਸ ਬਾਕੀ। ਇਸ ਅਨੁਸਾਰ ਅਸੀਂ ਲਿਖ ਸਕਦੇ ਹਾਂ A is equal to B Q plus R। Second condition ਵੀ ਆਪਾਂ ਯਾਦ ਰੱਖਾਂਗੇ ਕਿ ਜੋ ਰਿਮਾਈਂਡਰ ਹੈ R, ਉਸ ਦੀ ਵੈਲਿਊ ਜਾਂ ਤੇ ਸਿਫਰ ਦੇ ਬਰਾਬਰ ਹੋਏਗੀ ਜਾਂ ਸਿਫਰ ਤੋਂ ਜ਼ਿਆਦਾ, ਪਰ ਭਾਜਕ ਨਾਲੋਂ ਹਮੇਸ਼ਾ ਘੱਟ ਹੋਏਗੀ। ਇਸ ਇਕੁਏਸ਼ਨ ਦੇ ਵਿੱਚ ਅਸੀਂ b ਦੀ ਵੈਲਿਊ ਨੂੰ ਛੇ ਫਿਲ ਕਰਾਂਗੇ ਤਾਂ ਇਹ ਇਕੁਏਸ਼ਨ ਸਾਡੇ ਕੋਲ ਆ ਜਾਏਗੀ a is equal to six q plus r and r is greater than or equal to zero and less than six। R the value very ਕਰੇਗੀ ਜ਼ੀਰੋ ਤੋਂ ਲੈ ਕੇ ਪੰਜ ਤੱਕ। So r is equal to zero, one, two, three, four and five। ਹੁਣ ਅਸੀਂ ਵਾਰੀ-ਵਾਰੀ ਇਸ ਇਕੁਏਸ਼ਨ ਦੇ ਵਿੱਚ r ਦੀਆਂ ਵੈਲਿਊਜ਼ ਨੂੰ ਫਿਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ r ਦੀ ਵੈਲਿਊ ਨੂੰ ਸਿਫਰ ਭਰਾਂਗੇ ਤਾਂ ਸਾਡੇ ਕੋਲ ਆਏਗਾ a ਬਰਾਬਰ ਛੇ q plus zero, ਜਿਹੜਾ ਕਿ ਛੇ q ਦੇ ਬਰਾਬਰ ਹੋਏਗਾ, ਔਰ ਛੇ q ਨੂੰ ਆਪਾਂ ਲਿਖ ਸਕਦੇ ਹਾਂ ਮਲਟੀਪਲ ਆਫ ਟੂ। ਜਦੋਂ ਅਸੀਂ ਦੋ ਨੂੰ ਤਿੰਨ ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲ ਛੇ ਆਏਗਾ, which is multiple of two। ਤੇ ਜੋ ਵੀ ਸੰਖਿਆ ਮਲਟੀਪਲ ਆਫ ਟੂ ਹੁੰਦੀ ਆ, ਉਹ ਹਮੇਸ਼ਾ ਜਿਸਤ ਹੋਏਗੀ ਔਰ ਜਿਸਤ ਨੂੰ ਇੰਗਲਿਸ਼ ਵਿੱਚ ਆਪਾਂ ਈਵਨ ਨੰਬਰ ਕਹਿੰਦੇ ਹਾਂ। ਇਸ ਤੋਂ ਬਾਅਦ ਅਸੀਂ r ਦੀ ਵੈਲਿਊ ਨੂੰ ਇੱਕ ਫਿਲ ਕਰਾਂਗੇ ਤਾਂ ਸਾਡੇ ਕੋਲ ਆਏਗਾ a ਬਰਾਬਰ ਛੇ q plus ਇੱਕ। ਹੁਣ ਕਿਉਂਕਿ ਪਿਛਲੇ ਸੈਕਸ਼ਨ ਦੇ ਵਿੱਚ ਆਪਾਂ ਇਹ ਗੱਲ ਪ੍ਰੂਫ ਕੀਤੀ ਆ ਕਿ ਛੇ q ਜਿਹੜੀ ਹੈਗੀ ਆ ਉਹ ਜਿਸਤ ਸੰਖਿਆ ਹੋਏਗੀ, ਤੇ ਜਿਸਤ ਸੰਖਿਆ ਵਿੱਚ ਜਦੋਂ ਇੱਕ ਜੋੜਾਂਗੇ ਤਾਂ ਸਾਡੇ ਕੋਲ ਅਗਲੀ ਸੰਖਿਆ ਟਾਂਕ ਹੋਏਗੀ। ਮੀਨਸ ਜਿਸਤ ਤੋਂ ਅਗਲੀ ਸੰਖਿਆ ਹਮੇਸ਼ਾ ਟਾਂਕ ਸੰਖਿਆ ਹੁੰਦੀ ਹੈ, ਜਿਸ ਨੂੰ ਕਿ ਇੰਗਲਿਸ਼ ਵਿੱਚ ਔਡ ਨੰਬਰ ਕਹਿੰਦੇ ਹਾਂ। ਇਸ ਤੋਂ ਬਾਅਦ ਅਸੀਂ r ਦੀ ਵੈਲਿਊ ਨੂੰ ਦੋ ਫਿਲ ਕਰਾਂਗੇ ਤਾਂ ਇਕੁਏਸ਼ਨ ਸਾਡੇ ਕੋਲ ਆਏਗੀ a is equal to six q plus two, ਔਰ ਇਸ ਦੇ ਵਿੱਚੋਂ ਅਸੀਂ ਦੋ ਨੂੰ ਕਾਮਨ ਫੈਕਟਰ ਲੈ ਸਕਦੇ ਹਾਂ।
ਤਾਂ ਸਾਡੇ ਕੋਲ ਆਏਗਾ ਦੋ ਬਰੈਕਟ ਦੇ ਬਾਹਰ ਔਰ ਬਰੈਕਟ ਵਿੱਚ ਆਏਗਾ ਥ੍ਰੀ ਕਿਊ ਪਲੱਸ ਵਨ। ਤਾਂ ਔਰ ਇਹ ਵੀ ਸੰਖਿਆ ਜਿਹੜੀ ਸਾਡੇ ਕੋਲ ਹੈ, ਇਹ ਮਲਟੀਪਲ ਆਫ ਟੂ ਬਣ ਗਈ, ਅਤੇ ਜੋ ਵੀ ਸੰਖਿਆ ਮਲਟੀਪਲ ਆਫ ਟੂ ਹੁੰਦੀ ਆ, ਉਹ ਸੰਖਿਆ ਜਿਸ ਸੰਖਿਆ ਹੋਵੇਗੀ ਔਰ ਜਿਸ ਸੰਖਿਆ ਨੂੰ ਇੰਗਲਿਸ਼ ਵਿੱਚ ਈਵਨ ਨੰਬਰ ਕਹਿੰਦੇ ਹਾਂ। ਇਸ ਤੋਂ ਬਾਅਦ ਆਰ ਦੀ ਵੈਲਿਊ ਜਦੋਂ ਨੈਕਸਟ ਫਿਲ ਕਰਾਂਗੇ ਤਾਂ ਸਾਡੇ ਕੋਲ ਇਕੁਏਸ਼ਨ ਆ ਜਾਏਗੀ a is equal to six q plus ਤਿੰਨ। ਠੀਕ ਹੈ ਜੀ, ਜਿਵੇਂ ਪਿਛਲੀ ਸਾਡੇ ਕੋਲ ਵੈਲਿਊ ਕੀ ਸੀਗੀ ਜਿਸਤ, ਤਾਂ ਇਹ ਵਾਲੀ ਸਾਡੇ ਕੋਲ ਟਾਂਕ ਸੰਖਿਆ ਆਏਗੀ। ਇਸ ਤੋਂ ਬਾਅਦ ਅਸੀਂ r ਦੀ ਵੈਲਿਊ ਫੋਰ ਫਿਲ ਕਰਾਂਗੇ ਤਾਂ ਸਾਡੇ ਕੋਲ ਇਕੁਏਸ਼ਨ ਬਣੇਗੀ a is equal to six q plus four, ਔਰ ਇਹਦੇ ਵਿੱਚੋਂ ਦੋ ਕਾਮਨ ਫੈਕਟਰ ਲੈ ਸਕਦੇ ਹਾਂ, ਤਾਂ ਬਰੈਕਟ ਵਿੱਚ ਆਏਗਾ ਥ੍ਰੀ ਕਿਊ ਪਲੱਸ ਟੂ, ਔਰ ਇਹ ਵੀ ਸੰਖਿਆ ਸਾਡੇ ਕੋਲ ਮਲਟੀਪਲ ਆਫ ਟੂ ਆ, ਅਤੇ ਜਿਹੜੀ ਸੰਖਿਆ ਮਲਟੀਪਲ ਆਫ ਟੂ ਹੁੰਦੀ ਆ ਉਸ ਨੂੰ ਜਿਸ ਸੰਖਿਆ ਕਹਿੰਦੇ ਹਾਂ। ਇਸ ਤੋਂ ਬਾਅਦ ਅਸੀਂ r ਦੇ ਵੈਲਿਊ ਨੂੰ ਫਾਈਵ ਫਿਲ ਕਰਾਂਗੇ ਤਾਂ ਸਾਡੇ ਕੋਲ ਇਕੁਏਸ਼ਨ ਬਣੇਗੀ a is equal to six q plus five। ਤਾਂ ਜਿਵੇਂ ਪਿਛਲੀ ਸੰਖਿਆ ਸਾਡੇ ਕੋਲ ਜਿਸਤ ਆਈ ਸੀ, ਤਾਂ ਨੈਕਸਟ ਦੇ ਵਿੱਚ ਸਾਡੇ ਕੋਲ ਇਹ ਸੰਖਿਆ ਟਾਂਕ ਬਣੇਗੀ। ਹੁਣ ਇਹਨਾਂ ਦੇ ਵਿੱਚੋਂ ਅਸੀਂ ਟਾਂਕ ਸੰਖਿਆਵਾਂ ਜਿਹੜੀਆਂ ਨੇ ਉਹ ਸੈਪਰੇਟ ਕਰ ਲਾਂਗੇ। ਪਹਿਲੀ ਟਾਂਕ ਸੰਖਿਆ ਸਾਡੇ ਕੋਲ ਬਣੀ ਆ ਸਿਕਸ ਕਿਊ ਪਲੱਸ ਵਨ। ਇਸ ਤੋਂ ਬਾਅਦ ਅਗਲੀ ਟਾਂਕ ਸੰਖਿਆ ਸਾਡੇ ਕੋਲ ਆਈ ਆ ਸਿਕਸ ਕਿਊ ਪਲੱਸ ਤਿੰਨ, ਔਰ ਇਸ ਤੋਂ ਬਾਅਦ ਸਾਡੇ ਕੋਲ ਬਣੀ ਆ ਸਿਕਸ ਕਿਊ ਪਲੱਸ ਫਾਈਵ। ਸੋ ਇਸ ਤੋਂ ਇਹ ਗੱਲ ਪ੍ਰੂਫ ਹੁੰਦੀ ਹੈ ਕਿ ਕੋਈ ਵੀ ਪੋਜ਼ੀਟਿਵ ਜਿਹੜੀ ਟਾਂਕ ਸੰਪੂਰਨ ਸੰਖਿਆ ਹੋਏਗੀ, ਉਸ ਨੂੰ ਆਪਾਂ ਸਿਕਸ ਕਿਊ ਪਲੱਸ ਵਨ ਜਾਂ ਛੇ ਕਿਊ ਪਲੱਸ ਤਿੰਨ ਜਾਂ ਸਿਕਸ ਕਿਊ ਪਲੱਸ ਫਾਈਵ ਦੇ ਰੂਪ ਵਿੱਚ ਲਿਖ ਸਕਦੇ ਹਾਂ। ਹੁਣ ਸਾਰੇ ਬੱਚੇ ਤੀਜੇ ਸਵਾਲ ਦੀ ਸਟੇਟਮੈਂਟ ਨੂੰ ਧਿਆਨ ਨਾਲ ਰੀਡ ਕਰਨਗੇ ਅਤੇ ਅੰਡਰਸਟੈਂਡ ਕਰਨਗੇ ਕਿ ਸਾਡੇ ਕੋਲ ਸਟੇਟਮੈਂਟ ਦੇ ਵਿੱਚ ਕਿਹੜੀ ਚੀਜ਼ ਗਿਵਨ ਹੈ ਅਤੇ ਸਟੇਟਮੈਂਟ ਦੇ ਲਾਸਟ ਵਿੱਚ ਕਿਹੜਾ ਸਵਾਲ ਪੁੱਛਿਆ ਗਿਆ ਹੈ। ਇਸ ਕੁਐਸਚਨ ਨੂੰ ਮੈਂ ਪੂਰਾ ਸੋਲਵ ਨਹੀਂ ਕਰਾਂਗਾ, ਸਿਰਫ ਇੱਕ ਹਿੰਟ ਕਰਾਂਗਾ ਕਿ ਇਹਦੇ ਵਿੱਚ ਸਾਡੇ ਕੋਲ ਦੋ ਵਾਸਤਵਿਕ ਸੰਖਿਆਵਾਂ ਹਨ। ਪਹਿਲੀ ਵਾਸਤਵਿਕ ਸੰਖਿਆ ਛੇ ਸੌ ਸੋਲਾਂ ਹੈ ਅਤੇ ਦੂਜੀ ਵਾਸਤਵਿਕ ਸੰਖਿਆ ਬੱਤੀ ਹੈ। ਆਪਾਂ ਪਹਿਲਾਂ ਵੀ ਇਹੋ ਜਿਹੇ ਸਵਾਲ ਕਾਫੀ ਕੀਤੇ ਹਨ। ਹੁਣ ਇਹਦੇ ਉੱਪਰ ਯੂਕਲਿਡ ਐਲਗੋਰਿਥਮ ਅਪਲਾਈ ਹੋਏਗਾ।
ਤੇ ਵੰਡ ਵਿਧੀ ਲਗਾ ਕੇ ਅਖੀਰ ਵਿੱਚ ਜਿਹੜਾ ਭਾਜਕ ਸਾਨੂੰ ਮਿਲੇਗਾ, ਉਹ ਸਾਡਾ ਐਚ ਸੀ ਐਫ ਭਾਵ ਮਾਸਾਵਾ ਹੋਵੇਗਾ ਔਰ ਇਸੇ ਵਿਧੀ ਨਾਲ ਹੀ ਅਸੀਂ ਇਸ ਕੁਐਸਚਨ ਦਾ ਰਾਈਟ ਆਨਸਰ ਫਾਈਂਡ ਕਰ ਸਕਦੇ ਹਾਂ। ਇਸ ਤੋਂ ਬਾਅਦ ਅਸੀਂ ਚੌਥੇ ਸਵਾਲ ਵੱਲ ਵਧਦੇ ਹਾਂ। ਹੁਣ ਸਾਰੇ ਬੱਚੇ ਚੌਥੇ ਸਵਾਲ ਦੀ ਸਟੇਟਮੈਂਟ ਨੂੰ ਧਿਆਨ ਨਾਲ ਸੁਣਨਗੇ ਅਤੇ ਸਮਝਣਗੇ। ਯੂਕਲਿਡ ਵੰਡ ਵਿਧੀ ਦਾ ਪ੍ਰਯੋਗ ਕਰਕੇ ਦਿਖਾਓ ਕਿ ਕਿਸੇ ਧਨਾਤਮਕ ਸੰਪੂਰਨ ਸੰਖਿਆ ਦਾ ਵਰਗ ਕਿਸੇ ਸੰਪੂਰਨ ਸੰਖਿਆ m ਦੇ ਲਈ ਤਿੰਨ m ਜਾਂ ਤਿੰਨ m ਇੱਕ ਦੇ ਰੂਪ ਵਿੱਚ ਹੁੰਦਾ ਹੈ। ਕੁਐਸਚਨ ਦੇ ਹੇਠਾਂ ਵਿੱਚ ਹਿੰਟ ਵੀ ਦਿੱਤਾ ਹੈ ਕਿ ਇਸ ਕੁਐਸਚਨ ਨੂੰ ਕਿਵੇਂ ਸੋਲਵ ਕਰਨਾ ਵਾ। ਵਰਗ ਦਾ ਮੀਨਿੰਗ ਸਕੁਏਅਰ। ਸੋ ਕੁਐਸਚਨ ਨੰਬਰ ਚਾਰ ਦੇ ਵਿੱਚ ਕਿਸੇ ਪੋਜ਼ੀਟਿਵ ਇੰਟੀਜਰ ਦੇ ਸਕੁਏਅਰ ਬਾਰੇ ਗੱਲ ਕੀਤੀ ਗਈ ਹੈ। ਮੰਨ ਲਓ x ਸਾਡੇ ਕੋਲ ਕੋਈ ਪੋਜ਼ੀਟਿਵ ਸੰਪੂਰਨ ਸੰਖਿਆ ਹੈ ਅਤੇ b ਦੀ ਵੈਲਿਊ ਨੂੰ ਆਪਾਂ ਤਿੰਨ ਦੇ ਬਰਾਬਰ ਲਵਾਂਗੇ, ਜੋ ਕਿ ਸਾਡੇ ਕੋਲ ਭਾਜਕ ਭਾਵ ਡਿਵਾਈਜ਼ਰ ਦਾ ਕੰਮ ਕਰੇਗੀ। ਹੁਣ b ਦੀ ਵੈਲਿਊ ਤਿੰਨ ਹੀ ਕਿਉਂ ਲੈਣੀ ਹੈ, ਇਸ ਦਾ ਹਿੰਟ ਵੀ ਕੁਐਸਚਨ ਨੰਬਰ ਚਾਰ ਦੀ ਸਟੇਟਮੈਂਟ ਵਿੱਚ ਮੈਂਸ਼ਨ ਕੀਤਾ ਹੈ। ਇੱਥੇ x ਅਤੇ b ਸਾਡੇ ਕੋਲ ਦੋ ਵਾਸਤਵਿਕ ਸੰਖਿਆਵਾਂ ਹਨ, ਇਸ ਲਈ ਅਸੀਂ ਇੱਥੇ ਯੂਕਲਿਡ ਵੰਡ ਵਿਧੀ ਦਾ ਪ੍ਰਯੋਗ ਕਰਾਂਗੇ, ਜੋ ਕੀ ਹੈ ਭਾਜ ਬਰਾਬਰ ਭਾਜਕ ਗੁਣਾ ਭਾਗਫਲ ਪਲੱਸ ਬਾਕੀ। In English, dividend is equal to divisor multiply quotient plus remainder, where remainder is greater than or equal to zero and less than divisor. ਇਸ ਸਵਾਲ ਦੇ ਵਿੱਚ ਸਾਡੇ ਕੋਲ ਡਿਵੀਡੈਂਡ x ਹੈ ਅਤੇ ਡਿਵਾਈਜ਼ਰ ਤਿੰਨ ਹੈ। ਫਾਰਮੂਲੇ ਅਨੁਸਾਰ ਸਾਡੇ ਕੋਲ ਆਏਗਾ x ਬਰਾਬਰ ਤਿੰਨ q plus r, where r is greater than or equal to zero and less than ਤਿੰਨ। ਇੱਥੇ r ਦੀ ਵੈਲਿਊ ਜ਼ੀਰੋ ਤੋਂ ਲੈ ਕੇ ਦੋ ਤੱਕ ਵੇਰੀ ਕਰੇਗੀ, ਜਿਸ ਨੂੰ ਕਿ ਅਸੀਂ ਉੱਪਰ ਦਿੱਤੀ ਇਕੁਏਸ਼ਨ ਵਿੱਚ ਵਾਰੀ-ਵਾਰੀ ਫਿਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ r ਦੀ ਵੈਲਿਊ ਨੂੰ ਜ਼ੀਰੋ ਭਰਾਂਗੇ ਤਾਂ ਸਾਡੇ ਕੋਲ ਇਕੁਏਸ਼ਨ ਬਣੇਗੀ x ਬਰਾਬਰ ਤਿੰਨ q plus zero, ਜਿਹੜਾ ਕਿ ਤਿੰਨ q ਦੇ ਬਰਾਬਰ ਆਏਗਾ। ਇਸ ਤੋਂ ਬਾਅਦ ਅਸੀਂ r ਦੀ ਵੈਲਿਊ ਨੂੰ ਇੱਕ ਫਿਲ ਕਰਾਂਗੇ ਤਾਂ ਸਾਡੇ ਕੋਲ ਇਕੁਏਸ਼ਨ ਬਣੇਗੀ x ਬਰਾਬਰ ਤਿੰਨ q ਜਮ੍ਹਾਂ ਇੱਕ। ਇਸ ਤੋਂ ਬਾਅਦ ਅਸੀਂ r ਦੀ ਵੈਲਿਊ ਨੂੰ ਦੋ ਫਿਲ ਕਰਾਂਗੇ ਤਾਂ ਸਾਡੇ ਕੋਲ ਇਕੁਏਸ਼ਨ ਬਣੇਗੀ ਤਿੰਨ q ਜਮ੍ਹਾਂ ਦੋ।
ਹੁਣ ਅਸੀਂ x ਦਾ ਵਰਗ ਕਰਾਂਗੇ। ਇੱਥੇ ਸਾਡੇ ਕੋਲ x ਦੀਆਂ ਤਿੰਨ ਵੈਲਿਊਜ਼ ਹਨ। ਪਹਿਲੀ ਵੈਲਿਊ ਤਿੰਨ ਕਿਊ, ਦੂਜੀ ਵੈਲਿਊ ਤਿੰਨ ਕਿਊ ਪਲੱਸ ਇੱਕ, ਤੀਜੀ ਵੈਲਿਊ ਤਿੰਨ ਕਿਊ ਪਲੱਸ ਦੋ। ਹੁਣ ਅਸੀਂ ਵਾਰੀ-ਵਾਰੀ ਇਹਨਾਂ ਦਾ ਸਕੁਏਅਰ ਕਰਾਂਗੇ ਔਰ ਇਸ ਦੇ ਵਾਸਤੇ a plus b ਦੇ ਹੋਲ ਸਕੁਏਅਰ ਵਾਲੀ ਆਇਡੈਂਟੀਟੀ ਅਪਲਾਈ ਹੋਵੇਗੀ। A plus b the whole square ਬਰਾਬਰ a the square plus b the square plus two a b। ਸਭ ਤੋਂ ਪਹਿਲਾਂ ਅਸੀਂ x ਦੀ ਪਹਿਲੀ ਵੈਲਿਊ ਦਾ ਸਕੁਏਅਰ ਕਰਾਂਗੇ। X square ਬਰਾਬਰ ਤਿੰਨ ਕਿਊ ਦਾ ਸਕੁਏਅਰ। ਇਹ ਤੋਂ ਸਾਡੇ ਕੋਲ x ਦਾ ਸਕੁਏਅਰ ਬਰਾਬਰ ਆ ਜਾਏਗਾ ਨੌ ਕਿਊ ਦਾ ਸਕੁਏਅਰ। ਤਿੰਨ ਸਾਡੇ ਕੋਲ ਕਾਮਨ ਫੈਕਟਰ ਆ ਜਾਏਗਾ ਔਰ ਬਰੈਕਟ ਵਿੱਚ ਬਣੇਗਾ ਤਿੰਨ ਕਿਊ ਦਾ ਸਕੁਏਅਰ। ਬਰੈਕਟ ਵਾਲੇ ਪਾਰਟ ਨੂੰ ਆਪਾਂ ਅਜ਼ਿਊਮ ਕਰ ਲੈਂਦੇ ਹਾਂ m ਦੇ ਬਰਾਬਰ। ਇੱਥੇ m ਵਾ ਸਾਡੇ ਕੋਲ ਇੱਕ ਸੰਪੂਰਨ ਸੰਖਿਆ ਹੋਏਗੀ, ਕਿਉਂਕਿ q ਸਾਡੇ ਕੋਲ ਇੱਕ ਸੰਪੂਰਨ ਸੰਖਿਆ ਹੈ। ਇਸ ਤਰ੍ਹਾਂ ਸਾਡੇ ਕੋਲ x square ਦੀ ਫਸਟ ਫਾਰਮ ਆ ਗਈ ਤਿੰਨ m। ਇਸ ਤੋਂ ਬਾਅਦ ਅਸੀਂ x ਦੀ ਸੈਕੰਡ ਵੈਲਿਊ ਦਾ ਸਕੁਏਅਰ ਕਰਾਂਗੇ ਤੇ ਇੱਥੇ ਆਇਡੈਂਟੀਟੀ ਅਪਲਾਈ ਹੋਵੇਗੀ, a plus b the whole square ਬਰਾਬਰ a the square plus b the square plus two a b। ਹੁਣ ਦੋਵੇਂ ਪਾਸੇ ਵਰਗ ਕਰਨ ਤੇ, ਸਕੁਏਅਰਿੰਗ ਔਨ ਬੋਥ ਸਾਈਡਸ, ਇਸ ਇਕੁਏਸ਼ਨ ਨੂੰ ਉੱਪਰ ਦਿੱਤੀ ਗਈ ਆਇਡੈਂਟੀਟੀ ਦੇ ਅਨੁਸਾਰ ਸੋਲਵ ਕਰਾਂਗੇ। ਪਹਿਲਾਂ ਆਏਗਾ a the square, ਫਿਰ b ਦਾ ਸਕੁਏਅਰ, ਇਸ ਤੋਂ ਬਾਅਦ two a b। Solve ਕਰਨ ਤੇ ਅਸੀਂ ਇਸ ਨੂੰ ਲਿਖ ਸਕਦੇ ਹਾਂ ਨੌਂ ਕਿਊ ਦਾ square plus one plus six q। ਪਹਿਲੀ ਅਤੇ ਲਾਸਟ ਰਕਮ ਦੇ ਵਿੱਚੋਂ ਤਿੰਨ ਕਿਊ ਸਾਡੇ ਕੋਲ ਕਾਮਨ ਫੈਕਟਰ ਆਏਗਾ ਤੇ ਬਰੈਕਟ ਵਿੱਚ ਬਣੇਗਾ ਤਿੰਨ ਕਿਊ ਪਲੱਸ ਦੋ। ਵਿਚਕਾਰ ਵਾਲੀ ਰਕਮ ਨੂੰ ਅਸੀਂ ਅਖੀਰ ਤੇ ਲਿਖਾਂਗੇ। ਤਿੰਨ ਦੇ ਨਾਲ ਜੋ ਵੀ ਪਾਰਟ, ਜੋ ਵੀ ਸੰਖਿਆ ਸਾਨੂੰ ਸ਼ੋ ਹੋ ਰਹੀ ਹੈ, ਉਸ ਨੂੰ ਅਸੀਂ ਅਜ਼ਿਊਮ ਕਰ ਲਾਂਗੇ m, ਤੇ ਸਾਡੇ ਕੋਲ x ਦਾ ਸਕੁਏਅਰ ਬਰਾਬਰ ਆ ਗਿਆ ਤਿੰਨ m ਪਲੱਸ ਇੱਕ। ਇੱਥੇ m ਇੱਕ ਸੰਪੂਰਨ ਸੰਖਿਆ ਹੋਵੇਗੀ ਔਰ ਸੰਪੂਰਨ ਸੰਖਿਆ ਨੂੰ ਆਪਾਂ ਇੰਗਲਿਸ਼ ਵਿੱਚ ਇੰਟੀਜ਼ਰ ਵੀ ਕਹਿੰਦੇ ਹਾਂ। M ਸੰਪੂਰਨ ਸੰਖਿਆ ਕਿਉਂ ਹੋਵੇਗੀ? ਕਿਉਂਕਿ m ਦਾ ਜਿਹੜਾ ਮੁੱਲ ਹੈਗਾ ਵਾ ਉਹ ਬਰਾਬਰ ਕਿੰਨਾ ਵਾ? Q ਤੇ ਬਰੈਕਟ ਵਿੱਚ ਤਿੰਨ q plus ਦੋ। ਇੱਥੇ q ਵੀ ਇੱਕ ਸੰਪੂਰਨ ਸੰਖਿਆ ਹੈ ਤੇ q ਨੂੰ ਜੋ ਵੀ ਇਹਦੇ ਨਾਲ ਨੰਬਰ ਮਲਟੀਪਲਾਈ ਕੀਤਾ ਜਾਵੇਗਾ ਜਾਂ ਜੋੜਿਆ ਜਾਵੇਗਾ ਤਾਂ ਪੂਰਾ ਰਿਜ਼ਲਟ ਵੀ ਇੱਕ ਸੰਪੂਰਨ ਸੰਖਿਆ ਬਣੇਗਾ। ਸਿਮਿਲਰ ਵੇ ਨਾਲ ਹੀ ਅਸੀਂ x ਦੀ ਤੀਸਰੀ ਵੈਲਿਊ ਦਾ ਵਰਗ ਫਾਈਂਡ ਕਰ ਸਕਦੇ ਹਾਂ। ਇਸ ਪ੍ਰਕਾਰ ਇਹ ਸਿੱਧ ਹੋਇਆ ਕਿ ਸੰਖਿਆ x ਦਾ ਵਰਗ ਤਿੰਨ m ਜਾਂ ਤਿੰਨ m plus ਇੱਕ ਦੇ ਬਰਾਬਰ ਹੈ।
ਪਿਆਰੇ ਬੱਚਿਓ, ਮੈਂ ਇਹ ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਯੂਕਲਿਡ ਲੈਮੇ ਦਾ ਕਨਸੈਪਟ ਅਤੇ ਇਸ ਨੂੰ ਸਵਾਲਾਂ ਉੱਪਰ ਕਿਵੇਂ ਅਪਲਾਈ ਕਰਨਾ ਹੈ, ਹਰ ਚੀਜ਼ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਧੰਨਵਾਦ।